ਭੁੱਲ ਕੇ ਵੀ ਨਾ ਖਾ ਲਿਓ ਆਹ ਚੀਜ਼ਾਂ, ਸਵਾਦ ਦੇ ਚੱਕਰ ਦੇ ਵਿੱਚ ਸਿਹਤ ਨੂੰ ਹੋ ਸਕਦਾ ਹੈ ਵੱਡਾ ਨੁਕਸਾਨ। ਆਪਣੇ ਲੀਵਰ ਦੇ ਨਾਲ ਨਾ ਕਰੋ ਖਿਲਵਾੜ, ਅੱਜ ਹੀ ਛੱਡ ਦਿਓ ਆ ਛੇ ਖਾਣ ਦੀਆਂ ਚੀਜ਼ਾਂ। ਜੀ ਹਾਂ, ਅਕਸਰ ਹੀ ਅਣਜਾਣੇ ਦੇ ਵਿੱਚ ਖਾਧੇ ਗਏ ਕੁਝ ਭੋਜਨ ਤੁਹਾਡੇ ਲੀਵਰ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੇ ਨੇ। ਸਾਡੇ ਸਰੀਰ ਦਾ ਮਹੱਤਵਪੂਰਨ ਹਿੱਸਾ ਹੈ ਲੀਵਰ, ਜੋ ਨਾ ਸਿਰਫ ਖੂਨ ਨੂੰ ਸਾਫ਼ ਕਰਦਾ ਹੈ, ਸਗੋਂ ਮੈਟਾਬੋਲਿਜ਼ਮ, ਪਾਚਨ ਅਤੇ ਡੀਟੌਕਸੀਫਿਕੇਸ਼ਨ ਵਰਗੇ ਕਈ ਜ਼ਰੂਰੀ ਕੰਮ ਕਰਦਾ ਹੈ। ਪਰ ਅੱਜ ਦੀ ਲਾਈਫਸਟਾਈਲ ਨੂੰ ਦੇਖਦੇ ਹੋਏ ਤੇ ਤਲੀਆਂ ਹੋਈਆਂ ਚੀਜ਼ਾਂ ਅਣਜਾਣੇ ਦੇ ਵਿੱਚ ਤੁਹਾਡੀ ਸਿਹਤ ਨੂੰ ਕਾਫੀ ਨੁਕਸਾਨ ਪਹੁੰਚਾ ਰਹੀਆਂ ਨੇ। ਤਲੇ ਹੋਏ ਭੋਜਨ ਜਿਵੇਂ ਸਮੋਸੇ, ਪਕੌੜੇ, ਫਰੈਂਚ ਫਰਾਈਜ਼ ਜਾਂ ਫਿਰ ਚਿਪਸ, ਤਲੇ ਹੋਏ ਭੋਜਨਾਂ ਦੇ ਵਿੱਚ ਟਰਾਂਸਫੈਟ ਹੁੰਦਾ ਹੈ, ਜੋ ਲੀਵਰ ਦੇ ਵਿੱਚ ਫੈਟ ਬਣਾਉਂਦਾ ਹੈ। ਇਸ ਦੇ ਨਾਲ ਨਾਲ ਜੋ ਕਿ ਅਲਕੋਹਲ ਫੈਟੀ ਲੀਵਰ ਦੀ ਬਿਮਾਰੀ ਦਾ ਵੱਡਾ ਖਤਰਾ ਵੱਧ ਜਾਂਦਾ ਹੈ। ਇਹਨਾਂ ਫੂਡਸ ਦੇ ਨਾਲ ਲੀਵਰ ਦੇ ਵਿੱਚ ਸੋਜ ਹੋ ਜਾਂਦੀ ਹੈ ਅਤੇ ਕਮਜ਼ੋਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਉਹ ਕਿਹੜੀਆਂ ਚੀਜ਼ਾਂ ਨੇ ਜੋ ਕਿ ਤੁਹਾਨੂੰ ਨਹੀਂ ਖਾਣੀਆਂ ਚਾਹੀਦੀਆਂ? ਇਸ ਰਿਪੋਰਟ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਤੇ ਵੱਧ ਤੋਂ ਵੱਧ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਰੋਜ਼ਾਨਾ ਦੀ ਲਾਈਫ ਦੇ ਵਿੱਚ ਹਰ ਕੋਈ ਜਲਦਬਾਜ਼ੀ ਦੇ ਵਿੱਚ ਤੇ ਖਾਣ ਪੀਣ ਨੂੰ ਲੈ ਕੇ ਸਵਾਦ ਦੇ ਚੱਕਰ ਦੇ ਵਿੱਚ ਇਹ ਚੀਜ਼ਾਂ ਖਾ ਲੈਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਚੱਕਰ ਕੱਟਣੇ ਪੈਂਦੇ ਨੇ। ਬਹੁਤ ਸਾਰੇ ਪੈਸੇ ਲਗਾਉਣ ਦੇ ਬਾਵਜੂਦ ਉਹਨਾਂ ਦਾ ਸਰੀਰ ਸੈੱਟ ਨਹੀਂ ਹੁੰਦਾ। ਤਾਂ ਸਭ ਤੋਂ ਪਹਿਲਾਂ ਆਉਂਦਾ ਲਾਲ ਮੀਟ। ਮਟਨ ਅਤੇ ਬੀਫ ਵਰਗੇ ਲਾਲ ਮੀਟ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਪਰ ਉਹਨਾਂ ਨੂੰ ਹਜ਼ਮ ਕਰਨਾ ਲੀਵਰ ਦੇ ਲਈ ਇੱਕ ਔਖਾ ਕੰਮ ਹੈ। ਖਾਸ ਕਰਕੇ ਜੇਕਰ ਪਹਿਲਾਂ ਹੀ ਲੀਵਰ ਦੀ ਸਮੱਸਿਆ ਹੈ, ਤਾਂ ਲਾਲ ਮੀਟ ਇਸ ਦਾ ਭਾਰ ਵਧਾ ਸਕਦਾ ਹੈ। ਇਸ ਦੇ ਲਈ ਇਸ ਦਾ ਸੰਤੁਲਿਤ ਤਰੀਕੇ ਦੇ ਨਾਲ ਸੇਵਨ ਕਰਨਾ ਬਿਹਤਰ ਹੈ। ਫਿਰ ਮਿੱਠੇ ਪੀਣ ਵਾਲੇ ਪਦਾਰਥ, ਜੀ ਹਾਂ, ਜਿਵੇਂ ਕਿ ਕੋਲਡ ਡਰਿੰਕਸ, ਪੈਕ ਜਿਹੜੇ ਕਿ ਪੈਕਿੰਗ ਵਾਲੇ ਜੂਸ ਹੁੰਦੇ ਨੇ ਜਾਂ ਫਿਰ ਫਲੇਵਰਡ ਐਨਰਜੀ ਡਰਿੰਕਸ ਦੇ ਵਿੱਚ ਫਰੂਟੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਹ ਲੀਵਰ ਦੇ ਵਿੱਚ ਚਰਬੀ ਜਮ੍ਹਾਂ ਕਰਦੇ ਅਤੇ ਹੌਲੀ-ਹੌਲੀ ਇਸ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਤਾਂ ਰੋਜ਼ਾਨਾ ਮਿੱਠੇ ਪੀਣ ਵਾਲੇ ਪਦਾਰਥ ਪੀਣ ਦੇ ਨਾਲ ਫੈਟੀ ਲੀਵਰ ਅਤੇ ਇਨਸੂਲਿਨ ਪ੍ਰਤੀਰੋਧ ਦੀ ਸਮੱਸਿਆ ਵੱਧ ਜਾਂਦੀ ਹੈ। ਫਿਰ ਪ੍ਰੋਸੈਸਡ ਫੂਡ, ਜੀ ਹਾਂ, ਪੀਜ਼ਾ, ਬਰਗਰ, ਸਮੋਸੇ ਅਤੇ ਮੋਮੋਜ਼, ਇੰਸਟੈਂਟ ਨਿਊਡਲਸ ਵਰਗੇ ਪ੍ਰੋਸੈਸਡ ਫੂਡ ਜੋ ਕਿ ਪ੍ਰੀਜ਼ਰਵੇਟਿਵ, ਨਮਕ ਅਤੇ ਨਾਨ ਹੈਲਦੀ ਫੈਟ ਵਾਲੇ ਹੁੰਦੇ ਨੇ। ਇਹ ਜਿਗਰ ਦੇ ਕੁਦਰਤੀ ਕਾਰਜ ਦੇ ਵਿੱਚ ਵਿਘਨ ਪਾਉਂਦੇ ਨੇ ਅਤੇ ਜਿਗਰ ਦੀ ਸੋਜਨ ਨੂੰ ਵੀ, ਜੋ ਕਿ ਸਵੈਲਿੰਗ ਹੁੰਦੀ ਹੈ, ਉਸ ਦਾ ਕਾਰਨ ਬਣ ਸਕਦੇ ਨੇ। ਫਿਰ ਆਉਂਦੀ ਹੈ ਡਰਿੰਕ, ਸ਼ਰਾਬ। ਜੀ ਹਾਂ, ਭਾਵੇਂ ਤੁਸੀਂ ਰੋਜ਼ ਥੋੜ੍ਹੀ ਹੀ ਸ਼ਰਾਬ ਪੀ ਰਹੇ ਹੋ ਜਾਂ ਫਿਰ ਪੀਂਦੇ ਹੋ, ਤਾਂ ਫਿਰ ਵੀ ਇਹ ਜਿਗਰ ਦੇ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਬਹੁਤ ਜ਼ਿਆਦਾ ਸ਼ਰਾਬ ਪੀਣ ਦੇ ਨਾਲ ਲੀਵਰ ਖਰਾਬ ਹੋ ਜਾਂਦੇ ਹਨ ਤੇ ਲੀਵਰ ਸਿਸੋ ਜੋ ਕਿ ਸਿਰੋਸਿਸ ਵਰਗੀਆਂ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ ਤੇ ਇਸ ਦੇ ਲਈ ਘੱਟ ਮਾਤਰਾ ਦੇ ਵਿੱਚ ਹੀ ਸ਼ਰਾਬ ਪੀਣੀ ਚਾਹੀਦੀ ਹੈ। ਫਿਰ ਆਉਂਦਾ ਵਾਧੂ ਨਮਕ। ਜੀ ਹਾਂ, ਇਹ ਤਾਂ ਤੁਹਾਨੂੰ ਵੀ ਪਤਾ ਹੋਵੇਗਾ, ਤੁਹਾਡੇ ਘਰ ਦੇ ਵਿੱਚ ਜਾਂ ਫਿਰ ਵੱਡੇ ਬਜ਼ੁਰਗ ਵੀ ਤੁਹਾਨੂੰ ਕਹਿੰਦੇ ਹੋਣਗੇ ਕਿ ਨਮਕ ਜ਼ਿਆਦਾ ਖਾਣਾ ਤੁਹਾਡੀ ਸਿਹਤ ਲਈ ਹਾਨੀਕਾਰਕ ਹੁੰਦਾ, ਪਰ ਫਿਰ ਵੀ ਤੁਸੀਂ ਸਵਾਦ ਦੇ ਚੱਕਰਾਂ ਦੇ ਵਿੱਚ ਨਮਕ ਦੀ ਵਾ ਜਿਹੜੀ ਕਿ ਮਾਤਰਾ ਹੁੰਦੀ ਹੈ ਉਹ ਜ਼ਿਆਦਾ ਵਧਾ ਦਿੰਦੇ ਹੋ ਤੇ ਜ਼ਿਆਦਾ ਖਾਣ ਲੱਗ ਜਾਂਦੇ ਹੋ। ਤਾਂ ਨਮਕ ਇੱਕ ਜ਼ਰੂਰੀ ਹੈ, ਪਰ ਸਵਾਦ ਜ਼ਿਆਦਾ ਇਸ ਦਾ ਸੇਵਨ ਕਰਨਾ ਜਿਗਰ ਦੇ ਵਿੱਚ ਪਾਣੀ ਜਮ੍ਹਾਂ ਹੋਣਾ ਅਤੇ ਸੋਜ ਹੋ ਸਕਦੀ ਹੈ। ਨਮਕ ਕਹਿ ਸਕਦੇ ਹਾਂ ਵੀ ਸਬਜ਼ੀ ਦੇ ਵਿੱਚ ਜੇਕਰ ਨਮਕ ਨਾ ਹੋਵੇ ਤਾਂ ਸਬਜ਼ੀ ਦਾ ਸਵਾਦ ਨਹੀਂ ਆਉਂਦਾ, ਪਰ ਹੱਦੋਂ ਵੱਧ ਨਮਕ ਖਾਣਾ ਵੀ ਨੁਕਸਾਨ ਪਹੁੰਚ ਸਕਦਾ ਹੈ। JunkFood, ਨਮਕੀਨ ਅਤੇ ਪ੍ਰੋਸੈਸਡ ਚੀਜ਼ਾਂ ਦੇ ਵਿੱਚ ਪਹਿਲਾਂ ਹੀ ਬਹੁਤ ਸਾਰਾ ਨਮਕ ਹੁੰਦਾ ਹੈ, ਜੋ ਕਿ ਹੌਲੀ ਹੌਲੀ ਜਿਗਰ ਨੂੰ ਨੁਕਸਾਨ ਪਹੁੰਚਾਉਂਦਾ ਹੈ। ਅਜਿਹੀਆਂ ਵੀਡੀਓਜ਼ ਦੇਖਣ ਦੇ ਲਈ, ਅਜਿਹੀਆਂ ਅਪਡੇਟਸ ਦੇਖਣ ਦੇ ਲਈ, ਸਿਹਤ ਨਾਲ ਜੁੜੀ ਹੋਈ ਜਾਣਕਾਰੀ ਜੋ ਕਿ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਵੀ ਇਸ ਨੂੰ ਸ਼ੇਅਰ ਜ਼ਰੂਰ ਕਰਿਓ।